ਘੋੜੀ ਵਾਂਗੂ ਭੱਜਦਾ ਬਾਬਾ ਜੀ, ਸਿੰਧ ਦੀ ਘੋੜੀ ਵਾਂਗੂ ਭੱਜਦਾ। ਵੇਖੋ ਖੇਡ ਮੈਦਾਨ ਵਿੱਚ ਟੱਕਰ ਸਿਰੇ ਦੀ ਫਰੀਦਕੋਟ ਦਾ ਡੱਗੋਲਾ ਸ਼ਰਨਾ, ਡੱਗੋਲਾ ਸ਼ਰਨਾ, ਬੱਲੇ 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 ਬੱਲੇ, ਮੇਲਾ ਮੇਲਾ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ, ਤਾੜੀ ਵੱਡੀ ਸਾਰੀ। ਓ ਬੱਲੇ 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 ਬੱਲੇ, ਕਬੱਡੀ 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 ਕਬੱਡੀ।
ਉਹ ਇਧਰਲੇ ਪਾਸੇ ਬਾਜ਼ੀਆਂ ਪਵਾਤੀਆਂ। ਸ਼ਕਾਰ ਬਾਬਾ ਜੋਰਾਵਰ ਸਿੰਘ, ਇਹ ਸਾਡੇ ਛੋਟੇ ਸਤਿਕਾਰਯੋਗ ਇਹ ਬਾਬੇ ਨੇ, ਕਿਉਂਕਿ ਪਾਕੇ ਜਿਹੜਾ ਘਰਾਂ 'ਚ ਜਨਮੇ ਨੇ। ਇਹ ਪਾਓ ਸਾਹਮਣੇ ਫਰੰਦੀਪੁਰ ਪਿੰਡ ਵਾਲਿਆ ਖਿਲਾਰ ਦੇ ਬਾਹਾਂ ਮੱਲਾ ਹੋ ਜਾ ਸਾਹਮਣੇ। ਦਰਸ਼ਕ ਵੀ ਚਾਹੁੰਦੇ ਪਰ ਸ਼ਰਨਾ ਸ਼ਰਨਾ
ਬੱਲੇ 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 ਬੱਲੇ, ਡੱਗੋ ਵਾਲਾ, ਡੱਗੋ ਵਾਲਾ,
ਇੱਥੇ ਰੱਖ ਸ਼ਰਨਿਆ, ਬੱਲੇ ਬੱਲੇ ਹੋ ਜੂ ਮਿੱਤਰੋ, ਤਾੜੀਆਂ ਮਾਰਦੇ ਜ਼ੋਰਦਾਰ ਸ਼ਰਨੇ ਨੇ ਸਵਾਦ ਪੱਕੇ ਕਰਤੇ ਇਹਨੂੰ ਫਾਕੀ ਦੇ। ਬੱਲੇ ਉਹ ਸ਼ਰਨਿਆ ਬਈ, ਸਾਰੇ ਹੱਥ ਤਾੜੀਆਂ ਮਾਰੋ ਇਹਨੂੰ। ਇੱਥੇ ਝੋਟਿਆਂ ਤੇ ਸਾਨਾਂ ਦਾ ਫਿਰ ਜੇ ਜ਼ਬਾਨੋਂ ਬੰਦਾ ਤੁੱਕੀ ਦਾ ਨਹੀਂ ਹੁੰਦਾ, ਮੁੱਲ ਇੱਥੇ ਪੈਂਦਾ ਸਦਾ ਪੱਕੀਆਂ ਜ਼ਬਾਨਾਂ ਦਾ। ਫਤਾਹਪੁਰ ਵਾਲਾ, ਆਓ ਬੱਲੇ ਬੱਲੇ, ਇੱਥੇ ਰੱਖ ਤਾੜੀਆਂ ਗੂੰਜਦਾ ਮੈਦਾਨ, ਆ ਬੱਲੇ ਬੱਲੇ ਹੋ ਗਈ
ਫਤਾਹਪੁਰ ਗਿਆ, ਬੱਲੇ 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 ਬੱਲੇ।
ਪਰ ਆਓ ਆਓ ਹੁਣ ਤਾੜੀਆਂ ਮਾਰੋ ਸਾਰੇ।
ਹੁਣ ਬਣੀ ਗੱਲ, ਉਧਰ
ਹੁਣ ਬਣੀ ਹੈ ਗੱਲ। ਸੇਖ ਦਾ ਵੀਰ ਫਿਰ 2 ਮਿੰਟ ਤੱਕ ਮੇਰੇ ਵਾਲੇ ਪਾਸੇ ਆ ਜਾ, ਇਧਰਲੇ ਪਾਸੇ ਆਓ, ਇੱਥੇ ਰੱਖ ਮੱਲਾ ਇਹ ਇਧਰਲੇ ਪਾਸੇ ਆਓ। ekam fatahpur ਪਿੰਡ ਵਾਲਾ ਆ ਗੁਰਦਾਸ
ਇਹ ਆ ਬਾਕੀਪੁਰੀਆ
ਗੁਰਦਾਸ ਅਮਰੀਕਾ ਦੇ ਨਾਲ ਹੈ, ਬਾਬਾ ਪਿਆਰ ਬਣਾ ਕੇ ਰੱਖੇ। ਇਧਰਲੇ ਪਾਸੇ ਸ਼ੇਰਾ,
frandipuria, frandipuria, frandipuria ਇੱਧਰ। ਓਏ ਏਕਮ ਏਕਮ।